ਅੱਗੇ ਦਾਦਾ ਤੀਨ ਹੀ ਖਰਾਬ ਹੁੰਦਾ ਕੀ ਹੋ ਗਿਆ ਅੱਗੇ ਵੀਰ ਜੀ ਦਾਦਾ ਤੀਨ ਹੀ ਖਰਾਬ ਹੋਇਆ ਫਿੱਕੇ ਦੇ ਵਿੱਚ ਇਹ ਹੁਣ ਕਹਿੰਦੇ ਕੱਚੀ ਆਟ ਮੈਂ ਜੀ ਕੀ ਹੈਗਾ ਕਿ ਇਹ ਆਹ ਦੇਖੋ ਮਲਾਈ ਟੋਸਟ ਹੈ ਜੀ 500 ਰੁਪਏ ਦਾ ਡੱਬਾ ਰੇ ਬੇਜੋਈ ਕੋ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਮਠਿਆਈ ਦਿਖਾ ਰਹੇ ਹੋ ਉੰਨੀ ਲੱਗੀ ਹੋਈ ਉਹ ਮਠਿਆਈ ਦਾ ਕੀ ਕਿੱਸਾ ਸੀਗਾ ਤੇ ਕਿਹੜੀ ਦੁਕਾਨ ਦੀ ਹੋਟੇਲ ਦਾ ਜੀ ਕਿੱਸਾ ਦੇਖੋ ਐਦਾ ਮੈਨੂੰ ਪਤਾ ਹੁਣ ਦੀਵਾਲੀ ਦਾ ਤਿਉਹਾਰ ਲੰਘ ਕੇ ਗਿਆ ਹਨਾ ਜੀ ਤਕਰੀਬਨ ਲੋਕ ਸਾਰੇ ਹੀ ਸਾਰੇ ਘਰਾਂ ਦੇ ਵਿੱਚ ਮਠਿਆਈਆਂ ਆਉਂਦੀਆਂ ਨੇ ਹਨਾ ਤਾਂ ਆਪਾਂ ਵੀ ਇੱਕ ਡੱਬਾ ਨੇਜਾ ਸਵੀਟ ਆਪਣਾ ਔਰੇ ਤਰਵੈਣੀ ਚੌਕ ਤੋਂ ਨੇ ਜਸ ਸਵੀਟ ਹੈ ਉਹਨਾਂ ਤੋਂ ਮਤਲਬ ਕਿ ਹਰ ਤਿਉਹਾਰ ਤੇ ਹੀ ਉਹਨਾਂ ਦਾ ਇੱਕ ਇੱਕ ਡੱਬਾ ਤਾਂ ਆਂਦਾ ਹੀ ਜਾਂਦਾ ਮਲਾਈ ਟੋਸਟ ਦਾ ਕਿਉਂਕਿ ਸਭ ਦੀ ਫੇਵਰੇਟ ਹੈ ਘਰ ਦੇ ਵਿੱਚ ਉਹ ਹੋਰ ਵੀ ਡੱਬੇ ਸੀਗੇ ਕਈ ਹੋਰ ਉਸ ਤੋਂ ਪਹਿਲਾਂ ਦੇ ਦੀਵਾਲੀ ਤੋਂ ਪਹਿਲਾਂ ਦੇ ਵੀ ਦੋ ਦੋ ਤਿੰਨ ਦਿਨ ਪਹਿਲਾਂ ਦੇ ਵੀ ਆਏ ਬੇ ਡੱਬੇ ਸੀਗੇ ਤੇ ਤੁਸੀਂ ਇਹ ਦੇਖ ਲਓ ਵੀ 1 ਤਾਰੀਖ ਨੂੰ ਸ਼ਾਮ ਨੂੰ 7 ਵਜੇ ਇੱਕ ਡੱਬਾ ਮੈਂ ਮਲਾਈ ਟੋਸਟ ਦਾ ਲੈ ਕੇ ਆਇਆ ਠੀਕ ਹੈ ਜੀ ਠੀਕ ਹੈ ਜੀ ਮੱਥਾ ਟੇਕਣ ਤੋਂ ਬਾਅਦ ਉਹ ਪਾ ਡੱਬਾ ਖੋਲ੍ਹਿਆ ਯੂਜ਼ ਕੀਤਾ ਤੇ ਕੱਲ 4 ਤਾਰੀਖ ਸੀਗੀ ਮਣਾ ਜੀ 4 ਤਾਰੀਖ ਮਾਰਨਿੰਗ ਦੇ ਵਿੱਚ ਘਰਦਿਆਂ ਨੇ ਇੱਕ ਪੀਸ ਚੱਕਿਆ ਕਹਿੰਦੇ ਵੀ ਟੇਸਟ ਦਾ ਫਰਕ ਲੱਗ ਰਿਹਾ ਮੈਂ ਕੱਲ ਦੁਕਾਨ ਕਲੋਜ਼ ਕਰਨ ਤੋਂ ਬਾਅਦ ਘਰ ਜਾ ਕੇ ਦੇਖਿਆ ਜਦੋਂ ਡੱਬਾ ਖੋਲਿਆ ਤਾਂ ਦੇਖਿਆ ਡੱਬੇ ਨੂੰ ਸਾਰਿਆਂ ਨੂੰ ਉਰਲੀ ਲੱਗੀ ਹੋਈ ਸੀ ਮੈਂ ਦੇਖਿਆ ਮੈਂ ਕਹਾਂ ਜੀ ਇੱਕ ਤਰੀਕ ਸ਼ਾਮ ਨੂੰ ਆਈ ਪੀ ਆ ਪਹਿਲਾਂ ਵੀ ਡੱਬੇ ਆਏ ਹੈਗੇ ਹਰ ਸਾਲ ਹੀ ਆਉਂਦੇ ਆ ਤਕਰੀਬਨ ਹਰ ਤਿਉਹਾਰ ਤੇ ਆਉਂਦੇ ਆ ਤੇ ਹਫਤਾ ਹਫਤਾ 10-10 ਦਿਨ ਵੀ ਡੱਬਾ ਕਈ ਵਾਰੀ ਚੱਲਦਾ ਹੈ ਹਨਾ ਕਦੀ ਹੱਥ ਤੱਕ ਨਾ ਉਹਦਾ ਟੇਸਟ ਚ ਫਰਕ ਪਿਆ ਨਾ ਕਦੀ ਉਹਦਾ ਕਲਰ ਚੇਂਜ ਹੋਇਆ ਨਾ ਉਹ ਖਰਾਬ ਹੋਈ ਹੈ ਹੁਣ ਤਾਂ ਮੌਸਮ ਵੀ ਠੀਕ ਹੈ ਕੋਈ ਇਹ ਨਹੀਂ ਹੈ ਕਿ ਜਿਆਦਾ ਗਰਮੀ ਵਾਲਾ ਮੌਸਮ ਹੋਵੇ ਵੀ ਹਾਂ ਚਲੋ ਚੀਜ਼ ਖਰਾਬ ਹੋ ਗਈ ਹੈ ਦੂਜੀ ਗੱਲ ਸਭ ਤੋਂ ਵੱਡੀ ਗੱਲ ਚੀਜ਼ ਫ੍ਰੀਜ ਦੇ ਵਿੱਚ ਪਈ ਹੈ ਫ੍ਰੀਜ ਦੇ ਵਿੱਚ ਪਈ ਚੀਜ਼ ਵੀ ਉਰਲੀ ਲੱਗ ਜਵੇ ਚਲੋ ਆਪਾਂ ਡੱਬਾ ਦੇਖਿਆ ਉਹਦੀ ਵੀਡੀਓ ਬਰੈਅ ਬਣਾਈ ਅਸੀਂ ਗਏ ਨਿੱਜਾ ਫੀਲ ਤੇ ਮੈਂ ਚਲੋ ਮਾਲਕ ਨਾਲ ਗੱਲ ਕਰਦੇ ਐ ਵੀ ਇਹ ਕੀ ਚੱਕਰ ਹੈ ਵੀ ਕਿਉਂ ਹੋ ਗਿਆ ਇਦਾਂ ਉੱਤੇ ਗਏ ਜੀ ਉਹਨਾਂ ਨਾਲ ਗੱਲ ਕੀਤੀ ਉਹਨਾਂ ਨੇ ਤਾਂ ਸਪਸ਼ਟ ਦੂਜੀ ਗੱਲ ਹੀ ਨਹੀਂ ਕੀਤੀ ਹੈਗੀ ਇੱਕੋ ਹੀ ਗੱਲ ਕੀਤੀ ਕਹਿੰਦੇ ਇਹ ਕੱਚੀ ਚੀਜ਼ ਹੈ ਇਹ ਕੰਨੇ ਕੱਚੀ ਚੀਜ਼ ਹੈ ਮੈਂ ਕਿਹਾ ਸਰ ਕੱਚੀ ਨਹੀਂ ਮੈਂ ਤਾਂ ਉਹਨਾਂ ਦਾ ਜਿਹੜਾ ਸਟਾਫ ਹੈ ਜਿਹੜੇ ਕਾਊਂਟਰ ਤੇ ਖੜੇ ਹੁੰਦੇ ਆ ਜੀ ਉਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਮੈਨੇਜਰ ਸਾਹਿਬ ਨੂੰ ਬੁਲਾਓ ਆਪਣੇ ਕਹਿੰਦੀ ਕਿਹੜੇ ਮੈਨੇਜਰ ਸਾਹਿਬ ਨੂੰ ਮੈਂ ਕਿਹਾ ਜਿਹੜੇ ਤੁਹਾਡੇ ਅੱਥਰ ਦੇ ਮੈਨੇਜਰ ਸਾਹਿਬ ਨੇ ਕਹਿੰਦੇ ਹੋਰ ਦੋ ਤਿੰਨ ਮੈਨੇਜਰ ਨੇ ਐਨੇ ਨੂੰ ਕਹਿੰਦੇ ਬਾਊ ਜੀ ਆਗੇ ਕਹਿੰਦੇ ਬਾਊ ਜੀ ਨਾਲ ਗੱਲ ਕਰ ਲਓ ਤੇ ਕਹਿੰਦੇ ਉਹਨੇ ਮੁੰਡੇ ਨੇ ਕਿਹਾ ਸਟਾਫ ਨੇ ਵੀ ਬਊ ਜੀ ਇਹ ਇਦਾਂ ਕਰਕੇ ਆਏ ਨੇ ਡੱਬਾ ਲੈ ਕੇ ਕਹਿੰਦੇ ਹਾਂਜੀ ਦੱਸੋ ਉਹਨਾਂ ਨੇ ਡੱਬਾ ਖੋਲ ਕੇ ਵੀ ਨਹੀਂ ਦੇਖਿਆ ਮਾੜਾ ਨੂੰ ਕਿਹਾ ਮੈਂ ਕਹਾ ਸਰ 1 ਤਾਰੀਖ ਦੀ ਗੱਲ ਆ ਸ਼ਾਮ ਦੀ ਗੱਲ ਆ ਵੀ 1 ਤਾਰੀਖ ਸ਼ਾਮ ਨੂੰ ਅਸੀਂ ਇਹ ਡੱਬਾ ਲੈ ਕੇ ਗਏ ਕਹਿੰਦਾ ਜੀ ਇਹਦੀ ਕੋਈ ਜ਼ਿੰਮੇਵਾਰੀ ਨਹੀਂ ਇਹ ਤਾਂ ਕੱਚੀ ਚੀਜ਼ ਆ ਕਹਿੰਦੇ ਕਿੰਨੇ ਤਾਰੀਖ ਨੂੰ ਤੁਸੀਂ ਗਏ ਸੀ ਦੁਬਾਰਾ ਗੱਲ ਕਰਨ ਉਸਦੇ ਮੈਂ ਕੱਲ ਰਾਤ ਨੂੰ ਗਏ ਆ ਜੀ 8:30 9 ਵਜੇ ਦੇ ਕਰੀਬ ਕੱਲ ਦੇਖ ਲਓ 4 ਤਾਰੀਖ ਸੀਗੀ ਜੀ ਹਾਂਜੀ 4 ਤਾਰੀਖ ਦੀ ਗੱਲ ਹੈ 1 ਤਾਰੀਖ ਨੂੰ ਮੈਂ ਲੈ ਕੇ ਆਏ ਜੀ ਚੀਜ਼ 4 ਤਾਰੀਖ ਨੂੰ ਮਤਲਬ ਕਿ 3 ਦਿਨ ਹੀ ਹੋਇਆ ਵਿੱਚ 3 ਦਿਨਾਂ ਦੇ ਵਿੱਚ ਮੈਂ ਨਹੀਂ ਮੰਨ ਸਕਦਾ ਵੀ ਇਸ ਮੌਸਮ ਦੇ ਵਿੱਚ ਔਰ ਫ੍ਰਿਜ ਦੇ ਵਿੱਚ ਪਈ ਚੀਜ਼ ਖਰਾਬ ਹੋ ਜੇ ਉਹਨਾਂ ਕੋਲ ਜਦੋਂ ਤੁਸੀਂ ਖਰੀਦੀ ਸੀਗੀ ਉਸ ਵੇਲੇ ਫ੍ਰਿਜ 'ਚ ਪਈ ਸੀਗੀ ਨਹੀਂ ਜੀ ਉਸ ਟਾਈਮ ਜਦੋਂ ਮੈਂ ਗਿਆ ਉਹਨਾਂ ਤੋਂ ਬਿੱਲ ਕਟਾਇਆ ਉਹਨਾਂ ਨੇ ਕਿਹਾ ਵੀ ਉਸ ਕੋਟੋ ਤੋਂ ਲੈ ਲਓ ਹਨਾ ਜੀ ਤਾਂ ਫ੍ਰਿਜ ਦੇ ਵਿੱਚ ਨਹੀਂ ਸੀਗੀ ਐਡਾ ਵੱਡਾ ਕੋਈ ਥਾਲ ਸੀਗਾ ਚੌਰਸ ਉਹਦੇ ਵਿੱਚ ਪਈ ਸੀ ਉੱਥੋਂ ਉਹਨਾਂ ਨੇ ਉੱਪਰੋਂ ਚੱਕ ਕੇ ਦਿੱਤੀ ਸੀਗੀ ਚੀਜ਼ ਉਹ ਉਸ ਵੇਲੇ ਜਿੱਤੇ ਕਿਹਾ ਕਿ ਖੁੱਲੀ ਰਹੀ ਹੈ ਬਾਹਰ ਪਈ ਹੈ ਨਹੀਂ ਸਰ ਮੈਂ ਸੋਚਿਆ ਵੀ ਚਲੋ ਕਈ ਵਾਰੀ ਤਿਉਹਾਰਾਂ ਦਾ ਦਿਨ ਹੈ ਹਨਾ ਚੀਜ਼ ਲੱਗਦੀ ਰਹਿੰਦੀ ਹੈ ਬਣਦੀ ਰਹਿੰਦੀ ਹੈ ਵੀ ਪਹਿਲੇ ਵਾਲਾ ਮਾਲ ਬਣਿਆ ਪਿਆ ਖਤਮ ਹੋ ਗਿਆ ਹੋਵੇ ਵੀ ਉਹਨੇ ਤਾਜੀ ਬਣਣੀ ਹੋਵੇ ਹਜੇ ਹਨਾ ਉਹ ਟਰੇਜ ਉਹਨਾਂ ਨੇ ਪਾਈ ਪਈ ਸੀ ਉਹਦੇ ਉੱਪਰ ਕੋਈ ਵਾਈਟ ਵਾਈਟ ਚੀਜ਼ ਐਸੀ ਪਾਈ ਪਈ ਸੀ ਉਹ ਲੱਗ ਨਹੀਂ ਰਹੀ ਸੀ ਮਲਾਈ ਟੋਸਟ ਪਰ ਜਦੋਂ ਉਹਨਾਂ ਨੇ ਪੀਸ ਚੱਕੇ ਨਾਲ ਉਹਦੇ ਵਿੱਚੋਂ ਤੋੜੇ ਤਾਂ ਫੇਰ ਪਤਾ ਲੱਗਦਾ ਦੀ ਮਲਾਈ ਟੋਸਟ ਹੈ ਉਹਦੇ ਉੱਪਰ ਕੁਝ ਵੀ ਵਾਈਟ ਵਾਈਟ ਜਿਵੇਂ ਉਹਨੂੰ ਸੁਝਾ ਰੱਖ ਕਰ ਹੁੰਦੀ ਆ ਜਾਂ ਦੇਸੀ ਖੰਡ ਲਾ ਲਓ ਕੋਈ ਵੀ ਚੀਜ਼ ਐਦਾ ਦਾ ਕੋਈ ਚੀਜ਼ ਉਹਦੇ ਉੱਪਰ ਪਾਈ ਪਈ ਸੀਗੀ ਉਹਦਾ ਟੇਸਟ ਜੀ ਵੀ ਫਰਕ ਸੀਗਾ ਜੀ ਦੂਜੇ ਦਿਨ ਟੇਸਟ ਬਦਲ ਗਿਆ ਸੀਗਾ ਉਹਦਾ ਫਿਰ ਜੇ ਉਸ ਤੋਂ ਬਾਅਦ ਉਹਦਾ ਮੌਸਮ ਤੇ ਇਹਦੇ ਕੀ ਚੀਜ਼ਾਂ ਕੋ ਉਹਨਾਂ ਨੇ ਕੀ ਕੀਤਾ ਜਦੋਂ ਉਹਨਾਂ ਨੇ ਕੋਈ ਰਿਸਪੌਂਸ ਹੀ ਕੋਈ ਗੱਲਬਾਤ ਹੀ ਨਹੀਂ ਕੀਤੀ ਆਪਾਂ ਨੂੰ ਬਹੁਤ ਜ਼ਿਆਦਾ ਮਾੜਾ ਲੱਗਿਆ ਜੀ ਮੈਂ ਕਹਿੰਦਾ ਜੀ ਦੇਖੋ 500 ਰੁਪਏ ਦਾ ਡੱਬਾ ਹੈ ਹਨਾ ਇਹ ਤਾਂ ਹੈ ਨਹੀਂ ਕਿ ਵੀ 150 ਰੁਪਏ ਦੀ ਚੀਜ਼ ਉਹਨਾਂ ਨੇ ਗੱਲ ਵੀ ਨਹੀਂ ਕੀਤੀ ਸਿੱਧੇ ਤਰੀਕੇ ਨਾਲ ਡੱਬਾ ਖੋਲ ਕੇ ਵੀ ਨਹੀਂ ਦੇਖਿਆ ਆਪਾਂ ਹੁਣ ਅਜੇ ਸ਼ੋਕ ਤੋਂ ਬਾਹਰ ਆਏ ਆ ਸ਼ੌਪ ਦੇ ਬਾਹਰ ਹੀ ਉਹ ਡੱਬਾ ਗੇਰਿਆ ਉੱਥੇ ਸਾਰਾ ਮੈਂ ਉੱਥੇ ਖੰਡਾ ਕੇ ਆ ਗਿਆ ਆਪਾਂ ਇਹ ਕਰੇ ਆਪਾਂ ਫੇਰ ਉਸ ਕੋਲੇ ਉਹਨਾਂ ਨੇ ਕੁਝ ਨਹੀਂ ਕੀਤਾ ਵੀ ਤੁਸੀਂ ਨਹੀਂ ਨਹੀਂ ਕੁਝ ਵੀ ਨਹੀਂ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਸੋ ਕੋ ਉੱਥੇ ਇੱਕ ਕਸਟਮਰ ਸੀਗਾ ਉਹ ਕਹਿੰਦਾ ਕੀ ਹੋ ਗਿਆ ਮੈਂ ਕਹਿੰਦਾ ਏਦਾਂ ਇਹ ਚੀਜ਼ ਹੈ ਵੀ ਤਿੰਨ ਦਿਨਾਂ ਦੀ ਚੀਜ਼ ਹੈ ਤਿੰਨ ਦਿਨਾਂ ਦੇ ਵਿੱਚ ਇਹ ਚੀਜ਼ ਐਸੀ ਹੋ ਗਈ ਮਾਲਕਾ ਤਾਂ ਹੋਈ ਪੂਰੀ ਗੱਲ ਕੀ ਹੋ ਜੀਗੀ ਤੁਹਾਨੂੰ બીજી ਗੱਲ ਹੋ ਜੀਗੀ ਹੁਣ ਦੇਖੋ ਜੀ ਹੁਣ ਇਹ ਨਹੀਂ ਪਤਾ ਮੈਨੂੰ ਵੀ ਉਹ ਮਾਲਕ ਸੀਗੇ ਜਾਂ ਉਹਨਾਂ ਦਾ ਕੋਈ ਮੈਨੇਜਰ ਸੀਗਾ ਜਾਂ ਕੋਈ ਸਟਾਫ ਮੈਂਬਰ ਸੀ ਉਹਨਾਂ ਦਾ ਜਿਹੜਾ ਸਟਾਫ ਮੈਂਬਰ ਆ ਉਹਨੇ ਮੈਨੂੰ ਇਹੀ ਗੱਲ ਲਈ ਆ ਵੀ ਕਹਿੰਦੇ ਵੀ ਛੋਟੇ ਬਾਉ ਜੀ ਹੈ ਬਾਉ ਜੀ ਹੈ ਛੋਟੇ ਆ ਵੱਡੇ ਆ ਨਹੀਂ ਪਤਾ ਕਹਿੰਦੇ ਸਾਡੇ ਬਾਉ ਜੀ ਆ ਵੀ ਬਾਉ ਜੀ ਨਾਲ ਗੱਲ ਕਰ ਲੈ ਉਹਨਾਂ ਨੇ ਮਤਲਬ ਕਿ ਮੇਰੀ ਗੱਲ ਸੁਣੀ ਵੀ ਨਹੀਂ ਹੈਗੀ ਨਾਲ ਗੱਲ ਤਰੀਕੇ ਨਾਲ ਕਰੀ ਗਈ ਵੀ ਚਲੋ ਬੰਦਾ ਡੱਬਾ ਖੋਲ ਕੇ ਮਠਾਈ ਦੇਖਦਾ ਹੈ ਵੀ ਕੀ ਹੋਇਆ ਉਹਨਾਂ ਨੇ ਦੇਖੀ ਵੀ ਨਹੀਂ ਹੈਗੀ ਆਪਾਂ ਆਏ ਦੁਕਾਨ ਤੋਂ ਬਾਹਰ ਆਏ ਉੱਥੇ ਮੈਂ ਵੀਡੀਓ ਬਣਾਈ ਉਹਨਾਂ ਦੀ ਸ਼ੋਪ ਦੀ ਤੇ ਉਹ ਡੱਬਾ ਮੈਂਨੇ ਉੱਥੇ ਖੰਡਾਤਾ ਜੀ ਤੁਸੀਂ ਕੀ ਕਹਿਣਾ ਜਾਓਗੇ ਜਿਹੜੇ ਲੋਕ ਉਹਦੇ ਫਾਰਮੈਸ਼ੀ ਤੋਂ ਮਾਲ ਲੈਣਗੇ ਦੇਖੋ ਜੀ ਲੋਕਾਂ ਦਾ ਦੇਖੋ ਕੀ ਕਹਿ ਸਕਦੇ ਆ ਲੋਕੀ ਜਾਂਦੇ ਵੀ ਆ ਲੈਂਦੇ ਵੀ ਆ ਪਰ ਆਪਾਂ ਨਹੀਂ ਹੱਦ ਤੋ ਬਾਅਦ ਉੱਥੇ ਜਾਂਦੇ ਅਸੀਂ ਅੱਜ ਦੇ ਨਹੀਂ ਬਚਪਨ ਤੋਂ ਹੀ ਉੱਥੋਂ ਜਿੰਨੀ ਵੀ ਮਠਾਈ ਆ ਸਾਡੀ ਅਨੇਜਾ ਤੋਂ ਹੀ ਜਾਂਦੀ ਹੈ ਪਰ ਹੁਣ ਨਹੀਂ ਜਾਂਦੇ ਨਾ ਜੀ ਕਦੀ ਵੀ ਨਹੀਂ ਜੀ ਉਰਲੀ ਲੱਗੀ ਹੋਈ ਸੀ ਜਾਂ ਬਾਕੀ ਬਲੇਖਾਂ ਦਾ ਪਿਆ ਹੋਵੇ ਕਿਸੇ ਮੇਰੇ ਕੋਲ ਵੀਡੀਓ ਹੈ ਜੀ ਸਰ ਮੈਂ ਤੁਹਾਨੂੰ ਵੀਡੀਓ ਦੇ ਦੇਣਾ ਜੀ ਜੀ ਮੈਂ ਕਹਿੰਦਾ ਬੱਚਾ ਦੇਖ ਕੇ ਵੀ ਦੱਸ ਦੇਗਾ ਵੀ ਉਹਨੂੰ ਉਰਲੀ ਲੱਗੀ ਪਈ ਆ ਜਾਂ ਕੁਝ ਹੋਰ ਹੋਇਆ ਜੀ ਪਹਿਲੇ ਜਦੋਂ ਤੁਸੀਂ ਲਾਸਟ ਦੋ ਟੇਸਟ ਕੀਤਾ ਤਾਂ ਤੁਸੀਂ ਜੋ ਕਹਤੀ ਤੁਸੀਂ ਘਰੋਂ ਲੱਗੀ ਵੀ ਕਿ ਉਹਦਾ ਟੇਸਟ ਕਹੇ ਜਾਓਗੇ ਇਸ ਪਰ ਟੇਸਟ ਵੀ ਜੀ ਮਦਰ ਨੇ ਕੀਤੀ ਹੈ ਟੇਸਟ ਮਾਰਨਿੰਗ ਦੇ ਵਿੱਚ ਕਹਿੰਦੇ ਵੀ ਮੈਨੂੰ ਖੱਟਾ-ਖੱਟਾ ਪੰਜਾ ਲੱਗ ਰਿਹਾ ਜਿਗਾ ਉਹਦੇ ਵਿੱਚੋਂ ਤੇ ਕਹਿੰਦੇ ਜਦੋਂ ਮੈਂ ਦੇਖਿਆ 스멜 ਦੀ ਵੀ ਥੋੜੀ ਅਜੀਬ ਲੱਗਦੀ